ਪੰਜਾਬ ਦੇ ਐਸਸੀ ਡਿਪਾਰਟਮੈਂਟ ਵੱਲੋਂ ਲੁਧਿਆਣਾ ਵਿਖੇ ਪੰਜਾਬ ਦੇ ਚੇਅਰਮੈਨ ਵੈਦ ਜੀ ਦੀ ਰਹਿਨੁਮਾਈ ਹੇਠ ਇੱਕ ਸੰਵਿਧਾਨ ਰਕਸ਼ਕ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਨੈਸ਼ਨਲ ਪ੍ਰਧਾਨ ਰਾਜੇਸ਼ ਲਾਲੋਥੀਆ ਜੀ ਪਹੁੰਚੇ ਤੇ ਉਹਨਾਂ ਨੇ ਆ ਕੇ ਸੰਵਿਧਾਨ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸੰਵਿਧਾਨਕ ਰਕਸ਼ਕ ਟੀਮ ਦਾ ਗਠਨ ਕਰਨ ਲਈ ਸੰਬੰਧਿਤ ਨੇਤਾਵਾਂ ਨੂੰ ਹੁਕਮ ਜਾਰੀ ਕੀਤੇ। ਆਓ ਉਹਨਾਂ ਨੇ ਉਹਨਾਂ ਦੇ ਪਹੁੰਚਣ ਦੇ ਬਾਬਾ ਸਾਹਿਬ ਨੂੰ ਸਭ ਤੋਂ ਪਹਿਲਾਂ ਸ਼ਰਧਾ ਦੇ ਪੁਸ਼ਪ ਅਰਪਣ ਕੀਤੇ ਗਏ ਤੇ ਨਾਲ ਹੀ ਗੱਲਬਾਤ ਕਰਦੇ ਹਾਂ ਟੀਮ ਦੇ ਨਾਲ। ਆਓ ਜੀ।
ਹਾਂਜੀ ਰੰਧਾਵਾ ਸਾਹਿਬ, ਕੀ ਪ੍ਰੋਗਰਾਮ ਸੀ ਜੀ ਅੱਜ?
ਅੱਜ ਸੰਵਿਧਾਨ ਰਕਸ਼ਕ ਦੇ ਸੰਬੰਧ ਵਿੱਚ ਆਲ ਇੰਡੀਆ ਚੇਅਰਮੈਨ ਸ਼੍ਰੀ ਰਾਜੇਸ਼ ਲਾਲੋਥੀਆ ਜੀ ਸਾਡੇ ਵਿੱਚ ਮੌਜੂਦ ਸੀ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮੁੱਚੇ ਪੰਜਾਬ ਦੇ ਐਸਸੀ ਡਿਪਾਰਟਮੈਂਟ ਦੇ ਜਿੰਨੇ ਵੀ ਸਾਡੇ ਆਫਿਸ ਬਿਊਰਰ ਨੇ, ਉਹਨਾਂ ਨੂੰ ਇੱਕ ਟਾਰਗੇਟ ਦਿੱਤਾ ਗਿਆ ਹੈ ਕਿ ਛੱਬੀ ਨਵੰਬਰ ਤੱਕ ਆਪਣੀ ਹਰ ਕੌਂਸਟੀਚੁਐਂਸੀ ਦੇ ਵਿੱਚ ਹਰ ਪਿੰਡ 'ਚ ਪੰਜ ਪੰਜ ਸੰਵਿਧਾਨ ਰਕਸ਼ਕ ਬਣਾਉਣੇ ਨੇ।
ਠੀਕ ਹੈ ਜੀ, ਤੇ ਸੰਵਿਧਾਨ ਦੀ ਜਾਣਕਾਰੀ ਦੇਣੀ ਹੈ।
ਸੰਵਿਧਾਨ ਸੰਬੰਧੀ ਜਾਣਕਾਰੀ ਦੇਣਗੇ ਜੀ, ਔਰ ਤਾਂ ਜੋ ਆਪਾਂ ਸਾਰੇ ਦੇਖ ਰਹੇ ਹਾਂ ਵੀ ਇੱਕ ਸੰਵਿਧਾਨ 'ਚ ਇੰਨੀ ਤਾਕਤ ਹੈ ਵੀ ਸ਼੍ਰੀ ਰਾਜੇਸ਼ ਲਾਲੋਥੀਆ ਜੀ ਦੀ ਮਿਹਨਤ ਸਦਕਾ ਹੀ ਸਮੁੱਚੇ ਪੰਜਾਬ ਵਿੱਚ ਸੰਵਿਧਾਨ ਦੀ ਗੱਲ ਹੋਈ, ਸੰਵਿਧਾਨ ਦਾ ਜ਼ਿਕਰ ਕੀਤਾ, ਔਰ ਸਾਡੇ ਆਦਰਨੀਏ ਸ਼੍ਰੀ ਰਾਹੁਲ ਗਾਂਧੀ ਜੀ ਨੇ ਸੰਵਿਧਾਨ ਦੇ ਨਾਲ ਹੀ ਅੱਜ ਆਪੋਜੀਸ਼ਨ ਇੰਨੀ ਸਟਰੋਂਗ ਹੋ ਗਈ ਹੈ ਵੀ ਜਿਹੜੀ ਮੌਜੂਦਾ ਸਰਕਾਰ ਹੈ ਉਹ ਵੀ ਲਾਜਵਾਬ ਹੋ ਗਈ ਹੈ।
ਬਹੁਤ ਵਧੀਆ ਗੱਲ ਆ ਜੀ। ਸੰਵਿਧਾਨ ਇਹ ਲੋੜ ਸੀ, ਇਹ ਲੋੜ ਸੀ ਵੀ ਸੰਵਿਧਾਨ ਦੀ ਜਿਹੜੀ ਜਾਣਕਾਰੀ, ਕਿਉਂਕਿ ਬਾਬਾ ਸਾਹਿਬ ਦੀ ਕਿਤੇ ਨਾ ਕਿਤੇ ਜਿਹੜੀ ਫਿਲੋਸਫੀ ਸੀ ਜਾਂ ਜਿਹੜਾ ਇਹ ਸੰਵਿਧਾਨ ਲਾਗੂ ਹੋਇਆ ਛੱਬੀ ਨਵੰਬਰ ਉੱਨੀ ਸੌ ਪੰਜਾਹ ਨੂੰ, ਇਹ ਲਾਗੂ ਤਾਂ ਹੋ ਗਿਆ, ਪਰ ਜਿੱਥੇ ਸੰਵਿਧਾਨਕ ਹੱਕਾਂ ਦੀ ਗੱਲ ਆਉਂਦੀ ਹੈ, ਸੰਵਿਧਾਨਕ ਕਰਤੱਵਾਂ ਦੀ ਗੱਲ ਹੁੰਦੀ ਹੈ, ਉੱਥੇ ਲੋਕ ਇਹਨਾਂ ਤੋਂ ਪਿੱਛੇ ਹੁੰਦੇ ਆ। ਸੋ ਇਹਦੀ ਜਾਣਕਾਰੀ ਜਿਹੜੀ ਮਿਲਣੀ ਜ਼ਰੂਰੀ ਸੀ, ਵਰਕਰਾਂ ਨੂੰ ਤਿਆਰ ਕਰਨਾ ਜ਼ਰੂਰੀ ਸੀ।
ਦੇਖੋ ਜੀ, ਮੈਂ ਸਮਝਦਾ ਵਾਂ ਵੀ ਇੱਕ ਕਾਂਗਰਸ ਜਮਾਤ ਹੀ ਐਸੀ ਜਮਾਤ ਹੈ ਜਿਹੜੀ ਸੰਵਿਧਾਨ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ, ਔਰ ਸੱਚਾ ਕਾਂਗਰਸੀ ਹੀ ਸੰਵਿਧਾਨ ਦੀ ਗੱਲ ਕਰਦਾ ਹੈ। ਇਸੇ ਕਰਕੇ ਸਾਡੇ ਆਦਰਨੀਏ ਰਾਹੁਲ ਗਾਂਧੀ ਜੀ ਵੀ ਸੰਵਿਧਾਨ ਦਾ ਹੀ ਜ਼ਿਕਰ ਕਰਦੇ ਹੋਏ ਸਮੁੱਚੇ ਦੇਸ਼ ਵਿੱਚ ਸੰਵਿਧਾਨ ਦੀ ਗੱਲ ਕਰ ਰਹੇ ਨੇ, ਔਰ ਪਿੱਛੇ ਉਹਨਾਂ ਨੇ ਭਾਗੀਦਾਰੀ ਦੀ ਵੀ ਗੱਲ ਕੀਤੀ ਹੈ। ਨੱਬੇ ਪਰਸੈਂਟ ਤੋਂ ਵੱਧ ਜਿਹੜੇ S C, S T, O B C ਤੇ ਮਿਨੋਰਟੀ ਨੇ, ਔਰ ਉਹਨਾਂ ਨੇ ਕਿਹਾ ਹੈ ਕਿ ਜਿੰਨੀ ਭਾਗੀਦਾਰੀ ਓਨੀ ਹਿੱਸੇਦਾਰੀ। ਔਰ ਇੱਥੋਂ ਤੱਕ ਵੀ ਮੌਜੂਦਾ ਸਰਕਾਰ ਸ਼੍ਰੀ ਰਾਹੁਲ ਗਾਂਧੀ ਜੀ, ਮੋਦੀ ਜੀ ਨੂੰ ਇਹ ਚੈਲੰਜ ਦਿੱਤਾ ਹੈ ਕਿ ਪੰਜਾਹ ਪਰਸੈਂਟ ਤੋਂ ਵੱਧ ਰਿਜ਼ਰਵੇਸ਼ਨ ਵੀ ਅਸੀਂ ਲੈ ਕੇ ਰਵਾਂਗੇ।
ਜੇ ਤੁਸੀਂ ਇਹ ਗੱਲ ਕਰਦੇ ਆ ਵੀ ਜਿੰਨੀ ਜਿਹਦੇ ਭਾਗੀਦਾਰੀ ਓਨੀ ਉਹਦੀ ਹਿੱਸੇਦਾਰੀ, ਫਿਰ ਜਿਹੜਾ ਹੁਣ ਸਾਢੇ ਬਾਰਾਂ ਪਰਸੈਂਟ ਦਾ ਜਿਹੜਾ ਕੇਸ ਚੱਲਿਆ ਜਿਹਦੇ 'ਚ ਫੈਸਲਾ ਆਇਆ ਸੁਪਰੀਮ ਕੋਰਟ ਦਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ ਜੀ ਨਹੀਂ, ਉਹ ਉੱਨੀ ਸੌ ਤਿਹੱਤਰ ਦੇ ਵਿੱਚ ਸਾਡੇ ਮੌਜੂਦਾ ਸਾਬਕਾ ਸੀ ਐਮ ਗਿਆਨੀ ਜੈਲ ਸਿੰਘ ਜੀ ਨੇ ਇਹ ਲਾਗੂ ਕੀਤੀ ਸੀ। ਉਹਨਾਂ ਨੇ ਇਹਦੀ ਇੱਕ ਮਰਦਮਸ਼ੁਮਾਰੀ ਕਰਾਈ ਸੀ ਪੰਜਾਬ 'ਚ, ਇੱਕ ਅੰਕੜਾ ਬਣਿਆ ਸੀਗਾ ਵੀ ਜੇ ਪੰਜਾਬ ਦੇ ਵਿੱਚ ਸਭ ਤੋਂ ਜਿਹੜਾ ਪਛੜਿਆ ਤੇ ਦਲਿਤ ਵਰਗ ਹੈ, ਉਹਨੂੰ ਬੇਸ ਬਣਾ ਕੇ ਇਹਨਾਂ ਨੇ ਇਹ ਲਾਗੂ ਕੀਤਾ ਸੀ।
ਅੱਛਾ, ਨਾਲ ਹੀ ਜਿੱਥੇ ਸਟੇਜ ਉੱਤੇ ਹੋਈ ਆ ਹਾਥਰਸ ਦੀ ਗੱਲ ਹੋਈ ਆ, ਯੂਪੀ ਦੇ ਜਾਂ ਹੋਰ ਸਟੇਟਾਂ ਦੇ ਗੱਲ ਹੋਈ ਆ ਜਿੱਥੇ ਲੋਕ ਸੰਵਿਧਾਨਕ ਹੱਕਾਂ ਦਾ ਹਨਨ ਕਰਦੇ ਆ, ਪਰ ਜਦੋਂ ਇਹ ਗੱਲ ਮੀਟਿੰਗ ਪੰਜਾਬ ਦੀ ਸੀ, ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਲੋਕਾਂ ਦਾ ਸੰਵਿਧਾਨਕ ਹੱਕਾਂ ਦਾ ਹਨਨ ਨਹੀਂ ਹੋ ਰਿਹਾ ਐਸਸੀ ਲੋਕਾਂ ਦੇ?
ਨਹੀਂ, ਦੇਖੋ ਜੀ, ਉਹਨਾਂ ਨੇ ਸਮੁੱਚਾ ਇੱਕ ਸੰਦੇਸ਼ ਦਿੱਤਾ ਹੈ। ਉਹਨਾਂ ਜਿੱਥੇ ਦੇਸ਼ 'ਚ ਗੱਲ ਕੀਤੀ, ਉੱਥੇ ਪੰਜਾਬ ਦੇ ਲੋਕਾਂ ਦੀ ਵੀ ਇਹ ਗੱਲ ਕੀਤੀ ਹੈ। ਪੰਜਾਬ ਦੇ ਲੋਕਾਂ ਦੀ ਨਬਜ਼ ਤੇ ਹੱਥ ਰੱਖਿਆ ਹੈ। ਉਹਨਾਂ ਨੇ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਪੰਜਾਬ ਦੇ ਲੋਕ ਅਣਖੀਲੇ, ਜੋਸ਼ੀਲੇ ਤੇ ਜੁਝਾਰੂ ਨੇ, ਔਰ ਪੰਜਾਬ ਦੇ ਲੋਕ ਹੀ ਮਤਲਬ ਜ਼ੁਲਮ ਦੇ ਖਿਲਾਫ ਹਰ ਵੇਲੇ ਸਭ ਤੋਂ ਪਹਿਲਾਂ ਹਾਂ ਦਾ ਨਾਅਰਾ ਮਾਰਦੇ ਨੇ, ਔਰ ਪੰਜਾਬ ਦੇ ਲੋਕ ਹੀ ਆਪਣੀ ਜਦੋਂ ਵੀ ਉਹਨਾਂ ਨਾਲ ਕਿਸੇ ਵੀ ਲੈਵਲ ਤੇ ਉਹਨਾਂ ਦੀ ਮਤਲਬ ਹੱਕ ਰਸੀ ਹੁੰਦੀ ਹੈ ਔਰ ਚਟਾਨ ਦੀ ਤਰ੍ਹਾਂ ਖੜ੍ਹਦੇ ਨੇ, ਆਪਣੇ ਹੱਕ ਪ੍ਰਤੀ ਜਾਗਰੂਕ ਨੇ, ਔਰ ਸਮੁੱਚੇ ਪੰਜਾਬ ਨੂੰ ਵੀ ਉਹ ਆਪਣੇ ਹੱਕ ਦਿਵਾਉਣਾ ਚਾਹੁੰਦੇ ਨੇ।
ਧੰਨਵਾਦ ਰੰਧਾਵਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਕਾਂਗਰਸ ਵੱਲੋਂ ਇੱਕ ਵੀਡੀਓ ਜੋ ਬਾਬਾ ਸਾਹਿਬ ਦੀ ਜੀਵਨੀ ਦੇ ਆਧਾਰਿਤ ਸੀ, ਉਹ ਵੀ ਉੱਥੇ ਆਏ ਹੋਏ ਸਾਰੇ ਦਰਸ਼ਕਾਂ ਨੂੰ ਦਿਖਾਈ ਗਈ। ਆਓ ਦੇਖਦੇ ਹਾਂ।
संविधान बचाने का शपथ लिया है, इसको बचाते रहेंगे, हर कीमत पे बचाएंगे। ये संविधान सबके लिए है, सिर्फ रिजर्वेशन के लिए नहीं है। ये संविधान हमारे मूलभूत अधिकारों के लिए है। बोलने का अधिकार, लिखने का अधिकार, हमको जो काम करना चाहिए उसका अधिकार, हर चीजों का अधिकार इस किताब में। इसको छीनना चाहते हैं मोदी जी। आप लाख कोशिश करो, आप कभी इसको छू नहीं सकते और आपकी आर एस एस भी इसको छू नहीं सकती। ये अपना दावा है।
और ये हमारा जो कैंपेन है, संविधान की रक्षा करने का कैंपेन, दलितों की, कमजोर लोगों की रक्षा करने का कैंपेन कांग्रेस पार्टी जोरों से चलाएगी। मैं भी इसमें शामिल हूंगा। और जहां भी बीजेपी के लोग हिंदुस्तान की जनता पर आक्रमण करेंगे, दलितों पे, आदिवासियों पे, माइनॉरिटीज पे आक्रमण करेंगे, महिलाओं पे आक्रमण करेंगे, वहां आपको कांग्रेस पार्टी का झंडा दिखाई देगा, कांग्रेस पार्टी का कार्यकर्ता दिखाई देगा।
I'd like to congratulate Rajesh Lolothia ji for introducing the concept of संविधान रक्षक। उसका कंधे पर बहुत महत्वपूर्ण रिस्पॉन्सिबिलिटी है संविधान को बचाने के लिए, क्योंकि today Constitution is at attack. Not only today, when Constitution was adopted by the Constituent Assembly, पूरा देश में आरएसएस ने उनको खिलाफ एक लड़ाई लड़ा। They burnt the Constitution, R S S ने। अभी भी बीजेपी और आरएसएस संविधान को वीक करने के लिए, संविधान को डिमोलिश करने के लिए कोशिश करे, इसलिए हम सभी संविधान को प्रोटेक्ट करना चाहिए।
अगर हम बाबा साहब अंबेडकर को मानते हैं, उन्होंने किए हुए कार्य, उनके विचार, उनकी दिशा, उनकी दृष्टा दृष्टि में अगर हम किसी तरह से विश्वास रखते हैं, तो मैं मानता हूं कि आज की चुनौतियों को बेहतर ढंग से समझकर हमें उसका मुकाबला करना होगा।
बाबा साहब भीमराव अंबेडकर जी के संविधान के माध्यम से आप हम सब लोग आज ये शपथ लें, ये संकल्प लें कि उन ताकतों को कभी भी हम इस देश के अंदर पनपने नहीं देंगे, मजबूत नहीं होने देंगे जो बाबा साहब भीमराव अंबेडकर के संविधान को कमजोर करेंगे।
लोगों को ताकत देने का है और आप लोगों को ये बताने का है कि इस देश के अंदर S C, S T, O B C, minority और जो महिलाएं हैं वो इस देश के मूल निवासी हैं। मूल निवासी का मतलब समझते हैं? आरएसएस वाले ये कहते हैं कि जो एससी एसटी हैं ये बाहर से आए हैं। उनके हिसाब से जो हमारा जन्म हुआ उनके किसी भगवान के पैरों से हुआ और उनका जन्म मुंह से हुआ, वो ऐसा बोलते हैं। ऐसा हो सकता है? ऐसा नहीं है। बाबा साहब बोलते हैं, बाबा साहब ये बोलते हैं कि भैया जो एससी है, जो सदियों से जिसके ऊपर अत्याचार हुआ, जिसके ऊपर उत्पीड़न हुआ, जिसको मारा गया, पीटा गया, महिलाओं को अपमानित किया गया, तो जो संविधान मनुवादियों का है उस हिसाब से अगर हम बात करें तो मैंने अभी आप लोगों को कुर्सी पे भी आगे बैठाया। पहले कुर्सी पे बैठे थे आप पीछे, लेकिन मैंने कहा नहीं आइए, क्योंकि मैं बाबा साहब भीमराव अंबेडकर का मानने वाला हूं।
मैं इस देश के अंदर संविधान को मानने वाला हूं और मैं कांग्रेस पार्टी का भी मानने वाला हूं। राहुल गांधी जी की ये सोच है कि महिलाओं को हमें मुख्य धारा में लेकर आना है और मैं कुलदीप वैद्य जी का धन्यवाद करना चाहूंगा कि जो कार्यक्रम का आयोजन किया, ये कार्यक्रम के अंदर मैंने देखा, जब मैं आया तो लोगों ने स्वागत किया, फिर वो मंच पे भी आकर फूल माला गुलदस्ते देना चाहते थे, मैंने रोक दिया। मैं खुद खड़ा हूं, मैंने कहा नहीं, कार्यक्रम कोई स्वागत का नहीं है। ये कार्यक्रम कुलदीप वैद्य जी आपने जो यहाँ पर सब लोगों को मेहनत करके यहाँ पर बुलाया है, ये कार्यक्रम कुछ और है। ये कार्यक्रम ये है जो अभी हम बात कर रहे हैं, संविधान पे चर्चा हो, संविधान में क्या लिखा है और हमको आगे क्या करना है, उसकी रणनीति तैयार करनी है। कार्यक्रम वो है, खाली फूल माला दे के फोटो खिंचवा के प्रोग्राम खत्म। सब लोग सहमत हैं? आप लोग सहमत हैं मेरी बात से? सहमत है ना जी? तो।
ਤੁਸੀਂ ਦੇਖ ਰਹੇ ਹੋ GYAN JYOTI ਚੈਨਲ, ਮੈਂ ਬਿਆਨ ਸਿੰਘ ਸਿੱਧੂ। ਫਿਰ ਮਿਲਾਂਗੇ ਕਿਸੇ ਅਗਲੀ ਵੀਡੀਓ ਨਾਲ। ਤੁਹਾਡਾ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।